ਮਾਂ ਬੋਲੀ ਪੰਜਾਬੀ ਨੂੰ ਪਿਆਰ ਕਰੋ, ਪਿਆਰ ਕਰੋ, ਪਿਆਰ ਕਰੋ। ਮਾਂ ਬੋਲੀ ਪੰਜਾਬੀ ਨੂੰ ਪਿਆਰ ਕਰੋ, ਪਿਆਰ ਕਰੋ, ਪਿਆਰ ਕਰੋ। ਮਾਂ ਬੋਲੀ ਪੰਜਾਬੀ ਜਿੰਦਾਬਾਦ।
ਸੋ ਅੱਜ ਮਾਂ ਬੋਲੀ ਪੰਜਾਬੀ ਦਿਵਸ ਤੇ ਫਗਵਾੜਾ ਵਿਖੇ ਮਾਂ ਬੋਲੀ ਚੇਤਨਾ ਮਾਰਚ ਕੱਢਿਆ ਜਾ ਰਿਹਾ। ਸੋ ਸਮੂਹ ਪੰਜਾਬੀ ਮਾਂ ਬੋਲੀ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਸੋ ਰਾਮਗੜ੍ਹੀਆ ਪੋਲੀਟੈਕਨਿਕ ਕਾਲਜ ਫਗਵਾੜਾ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ। ਸਾਡੇ ਐਸਡੀਐਮ ਸਾਹਿਬ ਇਸ ਮਾਰਚ ਦੀ ਅਗਵਾਈ ਕਰ ਰਹੇ ਨੇ ਫਗਵਾੜੇ ਦੀ।
ਪੰਜਾਬੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੁਕਾਨਾਂ ਦੇ ਬੋਰਡ ਪੰਜਾਬੀ ਚ ਕਰੋ, ਦੁਕਾਨਾਂ ਦੇ ਬੋਰਡ ਪੰਜਾਬੀ ਚ ਕਰੋ।
ਬੋਲੀਏ, ਦੱਸੋ ਆਪਣੇ ਵਿਚਾਰ।
ਪੰਜਾਬੀ ਮਾਂ ਬੋਲੀ ਦਾ ਮਾਰਚ ਕੱਢਿਆ ਜਾ ਰਿਹਾ ਫਗਵਾੜਾ ਕਾਰਪੋਰੇਸ਼ਨ ਵੱਲੋਂ। ਇਹ ਮਾਰਚ ਸਾਰਾ ਇਹ ਸੰਸਥਾਵਾਂ ਦੁਆਰਾ ਕੱਢਿਆ ਜਾ ਰਿਹਾ ਵਾ। ਇਹਦੇ ਵਿੱਚ ਕਈ ਕਾਲਜ ਤੇ ਕਈ ਸਕੂਲਾਂ ਦੀ ਸ਼ਮੂਲੀਅਤ ਆ। ਇਹਨਾਂ ਦੇ ਨਾਲ ਪੰਜਾਬੀ ਮਾਂ ਬੋਲੀ ਦਾ ਦਿਵਸ ਅੱਜ 21 ਫਰਵਰੀ ਦੇ ਦਿਨ ਇਹ ਅੱਜ ਕੱਢਿਆ ਜਾ ਰਿਹਾ।
ਅਰੇ ਫੋਟੋ ਖਿੱਚ ਲਈ। ਰੁਕਾ ਲਓ ਇੱਕ ਵਾਰੀ।
ਹਾਂਜੀ ਗੌਰਵ ਸਰ, ਮਾਂ ਬੋਲੀ ਦੇ ਬੋਲੋ।
ਅੱਜ ਅੰਤਰਰਾਸ਼ਟਰੀ ਮਾਤਰ ਭਾਸ਼ਾ ਦਿਵਸ 21 ਫਰਵਰੀ, ਜੋ ਕਿ ਪੂਰੇ ਵਰਲਡ ਵਿੱਚ ਮਨਾਇਆ ਜਾਂਦਾ ਹੈ। ਇਸ ਦਿਨ ਅਸੀਂ ਆਪਣੀ ਮਾਤਰ ਭਾਸ਼ਾ, ਸਾਡੀ ਮਾਂ ਬੋਲੀ ਪੰਜਾਬੀ, ਪੰਜਾਬੀ ਬੋਲੀ ਨੂੰ ਯਾਦ ਕਰਦੇ ਹੋਏ ਪੰਜਾਬੀ ਬੋਲੀ ਬਾਰੇ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ ਤੇ ਲੌਂਗ ਮਾਰਚ ਕੱਢਿਆ ਜਾ ਰਿਹਾ ਆ ਆਪਣੀ ਮਾਤਰ ਭਾਸ਼ਾ ਨੂੰ ਸਮਰਪਿਤ। ਧੰਨਵਾਦ ਜੀ।
ਦੋ ਲਾਈਨਾਂ 'ਚ ਕਰਾ ਦਿਓ, ਜੋ ਤਿੰਨ ਲਾਈਨਾਂ 'ਚ। ਤੂੰ ਕਹ ਲਾਈਨਾਂ 'ਚ ਆਓ, ਲਾਈਨ 'ਚ ਕਰਾਓ ਨਾ।
ਹੈਂ?
ਤਿੰਨ ਲਾਈਨਾਂ। ਸੋ ਅੱਜ ਪੰਜਾਬੀ ਮਾਂ ਬੋਲੀ ਦਿਵਸ ਤੇ ਫਗਵਾੜਾ ਨਗਰ ਕੌਂਸਲ ਵੱਲੋਂ ਐਸਡੀਐਮ ਸਾਹਿਬ ਦੀ ਅਗਵਾਈ ਵਿੱਚ ਮਾਰਚ ਕੱਢਿਆ ਜਾ ਰਿਹਾ, ਚੇਤਨਾ ਮਾਰਚ, ਜਿਸ ਵਿੱਚ ਰਾਮਗੜ੍ਹੀਆ ਪੋਲੀਟੈਕਨਿਕ ਕਾਲਜ ਫਗਵਾੜਾ ਦੇ ਸਮੂਹ ਵਿਦਿਆਰਥੀ, ਸਮੂਹ ਸਟਾਫ ਨੇ ਭਾਗ ਲਿਆ। ਸੋ ਸਭਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਬਾਦ ਮਾਂ ਬੋਲੀ ਦਿਵਸ ਤੇ। ਧੰਨਵਾਦ ਜੀ।
ਇਹ ਹੈਗਾ ਚੇਅਰਮੈਨ ਇੰਪਰੂਵਮੈਂਟ ਟਰਸਟ ਕਸ਼ਮੀਰ ਸਿੰਘ ਮੱਲੀ।
ਉਹ ਇੱਦਾਂ ਦੇ।